ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜਿਹੜੇ ਚਾਹੁੰਦੇ ਹਨ ਕਿ ਸਾਡੇ ਪਰਿਵਾਰ ਵਿੱਚ ਖੁਸ਼ੀਆਂ ਆ ਜਾਣ, ਧਨ ਦੀਆਂ ਵੀ ਬਰਕਤਾਂ ਪੈ ਜਾਣ, ਸਾਡੇ ਬੱਚਿਆਂ ਤੇ ਪਰਮਾਤਮਾ ਜੀ ਦਾ ਹਮੇਸ਼ਾ ਦੇ ਲਈ ਮਿਹਰ ਭਰਿਆ ਹੱਥ ਬਣ ਜਾਵੇ, ਉਹਨਾਂ ਲਈ ਅਸੀਂ ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਜੀ। ਜੇਕਰ ਤੁਹਾਨੂੰ ਹਰ ਰੋਜ਼ ਘਰ ਦੇ ਰੁਝੇਵਿਆਂ ਦੇ ਵਿੱਚੋਂ ਵਿਹਲ ਨਹੀਂ ਮਿਲਦੀ, ਤੁਸੀਂ ਗੁਰਬਾਣੀ ਦੇ ਨਾਲ ਨਹੀਂ ਜੁੜਦੇ, ਤਾਂ ਕੇਵਲ ਤੁਸੀਂ ਐਤਵਾਰ ਦੇ ਦਿਨ ਜੇਕਰ ਇਹ ਪਾਠ ਕਰ ਲੈਂਦੇ ਹੋ, ਤੁਹਾਡੇ ਉੱਤੇ ਪਰਮਾਤਮਾ ਜੀ ਜ਼ਰੂਰ ਕਿਰਪਾ ਕਰ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੇ ਤੇ ਮਿਹਰ ਕਰ ਦੇਣ, ਤੁਹਾਡੇ ਬੱਚੇ ਤਰੱਕੀ ਕਰਨ ਤੇ ਤੁਸੀਂ ਹਮੇਸ਼ਾ ਤੰਦਰੁਸਤ ਰਹੋ। ਸਾਧ ਸੰਗਤ ਜੀ, ਸੁਣਿਆ ਹੈ ਕਿ ਜਿਸ ਦਿਨ ਜ਼ਿੰਦਗੀ ਦੇ ਵਿੱਚ ਸੁੱਖ ਹੁੰਦੇ ਹਨ, ਕਈ ਵਾਰ ਵੇਖਣ ਵਿੱਚ ਆਉਂਦਾ ਹੈ ਕਿ ਉਸ ਨੂੰ ਸੁੱਖ ਹੀ ਮਿਲਦੇ ਹੀ ਰਹਿੰਦੇ ਹਨ, ਤੇ ਜਿਸ ਦੀ ਜ਼ਿੰਦਗੀ ਵਿੱਚ ਦੁੱਖ ਹੁੰਦੇ ਹਨ, ਉਸ ਨੂੰ ਦੁੱਖਾਂ ਤੋਂ ਛੁਟਕਾਰਾ ਹੀ ਨਹੀਂ ਮਿਲਦਾ। ਉਸ ਦੇ ਦੁੱਖ ਲਗਾਤਾਰ ਵੱਧਦੇ ਹੀ ਰਹਿੰਦੇ ਹਨ ਤੇ ਫਿਰ ਉਹ ਆਪਣੇ ਮਨ ਵਿੱਚ ਸੋਚਣਾ ਸ਼ੁਰੂ ਕਰ ਦਿੰਦਾ ਹੈ ਕਿ ਮੇਰੇ ਕਰਮਾਂ ਵਿੱਚ ਸ਼ਾਇਦ ਦੁੱਖ ਹੀ ਲਿਖੇ ਹਨ। ਪਰ ਮਹਾਂਪੁਰਖ ਜੀ ਦੱਸਦੇ ਹਨ ਕਿ ਕੋਈ ਚਾਹੇ ਅਮੀਰ ਹੈ ਤੇ ਚਾਹੇ ਗਰੀਬ ਹੈ, ਚਾਹੇ ਉਹ ਗੋਰਾ ਹੈ ਜਾਂ ਕਾਲਾ ਹੈ, ਇੱਕ ਗੱਲ ਸਭ ਦੇ ਲਈ ਬਰਾਬਰ ਹੀ ਵਰਤਣੀ ਹੈ, ਉਹ ਹੈ ਜੀ ਮੌਤ। ਹਰੇਕ ਇਨਸਾਨ ਨੂੰ ਜਿਹੜੀ ਆਵੇਗੀ ਹੀ ਆਵੇਗੀ। ਸਾਧ ਸੰਗਤ ਜੀ, ਇੱਥੇ ਇੱਕ ਸਾਖੀ ਵੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੋ ਮਨੁੱਖ ਪਰਮਾਤਮਾ ਨੂੰ ਛੱਡ ਕੇ ਭਟਕ ਚੁੱਕਾ ਹੁੰਦਾ ਹੈ, ਪਰ ਉਸ ਨੂੰ ਪਰਮਾਤਮਾ ਆਪਣੇ ਨਾਲ ਫਿਰ ਕਿਵੇਂ ਜੋੜ ਲੈਂਦੇ ਹਨ। ਸਾਖੀ ਨੂੰ ਧਿਆਨ ਨਾਲ ਸੁਣਨਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਫਿਰ ਤੁਹਾਨੂੰ ਦੱਸਾਂਗੇ ਜੀ ਕਿ ਉਹ ਕਿਹੜਾ ਸ਼ਬਦ ਹੈ ਜਾਂ ਉਹ ਕਿਹੜਾ ਜਾਪ ਹੈ ਜੋ ਤੁਸੀਂ ਹਰ ਐਤਵਾਰ ਨੂੰ ਜੇਕਰ ਦੋ ਵਾਰ ਕਰ ਲੈਂਦੇ ਹੋ ਤੇ ਇਸ ਵਿਧੀ ਦੇ ਨਾਲ ਕਰ ਲੈਂਦੇ ਹੋ, ਤਾਂ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਆਪਣੇ ਆਪ ਹੀ ਆ ਜਾਣਗੀਆਂ। ਤੁਹਾਨੂੰ ਰੋਗਾਂ ਤੋਂ ਮੁਕਤੀ ਮਿਲ ਜਾਵੇਗੀ, ਤੁਹਾਡਾ ਘਰ ਬਰਕਤਾਂ ਦੇ ਨਾਲ ਭਰ ਜਾਵੇਗਾ। ਸਾਧ ਸੰਗਤ ਜੀ, ਇੱਕ ਵਿਅਕਤੀ ਸੀ ਜਿਸ ਦਾ ਨਾਮ ਸੀ ਮਹਿੰਗਾ ਮਲ। ਬੜੇ ਹੀ ਚੰਗਾ ਵਪਾਰੀ ਸੀ। ਉਹ ਸਮਾਂ ਉਸ ਉੱਪਰ ਏਦਾਂ ਦਾ ਆ ਗਿਆ ਕਿ ਮਹਿੰਗਾ ਮਲ ਬਿਮਾਰੀਆਂ ਵਿੱਚ ਗ੍ਰਸਤ ਹੋ ਗਿਆ। ਉਸਨੇ ਤਾਂ ਰੱਬ ਦਾ ਚੇਤਾ ਹੀ ਭੁਲਾ ਰੱਖਿਆ ਸੀ, ਜਿਸ ਕਾਰਨ ਉਸਦੇ ਸਰੀਰ ਤੇ ਦੁੱਖ ਆ ਗਏ। ਉਹਨਾਂ ਦਾ ਸਾਰਾ ਹੀ ਸਰੀਰ, ਲੱਤਾਂ, ਬਾਹਾਂ, ਗੋਡੇ ਮੋਢੇ ਦਰਦ ਕਰਨ ਲੱਗ ਪਏ। ਉਹਨਾਂ ਨੇ ਬਹੁਤ ਹੀ ਵੈਦਾਂ ਹਕੀਮਾਂ ਨੂੰ ਵਿਖਾਇਆ, ਪਰ ਉਹਨਾਂ ਨੂੰ ਕੁਝ ਫਰਕ ਨਾ ਪਿਆ। ਮਹਿੰਗਾ ਮੱਲ ਜੀ ਦੇ ਲਈ ਬਹੁਤ ਹੀ ਜੜੀਆਂ ਬੂਟੀਆਂ ਵੀ ਤਿਆਰ ਕਰਵਾਈਆਂ ਗਈਆਂ, ਪਰ ਉਹਨਾਂ ਨੂੰ ਫਿਰ ਵੀ ਕੋਈ ਫਰਕ ਨਹੀਂ ਸੀ ਪੈ ਰਿਹਾ। ਸਰੀਰ ਲਗਾਤਾਰ ਉਹਨਾਂ ਦਾ ਘਟਦਾ ਹੀ ਜਾ ਰਿਹਾ ਸੀ। ਘਟਦਾ ਘਟਦਾ ਇੰਨਾ ਘਟ ਗਿਆ ਕਿ ਉਹਨਾਂ ਨੂੰ ਇਸ ਤਰ੍ਹਾਂ ਲੱਗਣ ਲੱਗ ਗਿਆ ਕਿ ਹੁਣ ਨਹੀਂ ਮੈਂ ਬਚਦਾ, ਮੈਂ ਤਾਂ ਹੁਣ ਮਰ ਹੀ ਜਾਵਾਂਗਾ।
ਉਸ ਨੂੰ ਆਪਣੀ ਮੌਤ ਦਿਸਣ ਲੱਗ ਪਈ ਸੀ ਕਿ ਮੈਂ ਹੁਣ ਮਰ ਜਾਣਾ ਹੈ। ਫਿਰ ਇੱਕ ਦਿਨ ਉਸ ਦਾ ਮਿੱਤਰ ਉਸ ਦੇ ਕੋਲ ਆਇਆ। ਉਹ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦਾ ਸੇਵਕ ਸੀ। ਮਹਿੰਗਾ ਮੱਲ ਆਪਣੇ ਦੋਸਤ ਨੂੰ ਕਹਿਣ ਲੱਗਾ, ਤੂੰ ਪਿਛਲਾ ਸਾਰਾ ਹੀ ਹਿਸਾਬ ਕਿਤਾਬ ਹੁਣ ਨਿਪਟਾ ਲੈ, ਕਿਉਂਕਿ ਮੈਂ ਮਰ ਜਾਣਾ ਹੈ। ਉਸ ਦਾ ਮਿੱਤਰ ਉਸ ਨੂੰ ਪੁੱਛਣ ਲੱਗਾ, ਕਿਉਂ, ਕੀ ਗੱਲ ਹੋ ਗਈ? ਤੂੰ ਐਦਾਂ ਦੀਆਂ ਗੱਲਾਂ ਕਿਉਂ ਕਰ ਰਿਹਾ ਹੈ? ਤੂੰ ਮੇਰਾ ਸਰੀਰ ਵੇਖ ਕਿੰਨਾ ਘਟਦਾ ਹੈ। ਮੈਂ ਬਹੁਤ ਇਲਾਜ ਕਰਵਾ ਲਿਆ ਪਰ ਕੋਈ ਵੀ ਫਰਕ ਨਹੀਂ ਪੈ ਰਿਹਾ। ਮੇਰਾ ਸਾਰਾ ਸਰੀਰ ਦੁਖਦਾ ਹੈ। ਮੈਨੂੰ ਲੱਗਦਾ ਹੈ ਕਿ ਮੇਰੀ ਤਾਂ ਹੁਣੇ ਹੀ ਜਾਨ ਨਿਕਲ ਜਾਵੇਗੀ। ਫਿਰ ਉਸ ਦਾ ਮਿੱਤਰ ਉਸ ਨੂੰ ਬੋਲਿਆ, ਤੇਰੇ ਵਾਸਤੇ ਸਾਰੇ ਦਰਵਾਜ਼ੇ ਭਾਵੇਂ ਬੰਦ ਹੋ ਚੁੱਕੇ ਹਨ, ਫਿਰ ਵੀ ਉਸ ਦਾ ਦੋਸਤ ਬੋਲਿਆ ਕਿ ਇੱਕ ਦਰਵਾਜ਼ਾ ਹੈ ਜਿਹੜਾ ਅਜੇ ਤੱਕ ਤੇਰੇ ਲਈ ਬੰਦ ਨਹੀਂ ਹੋਇਆ ਤੇ ਨਾ ਹੀ ਉਹ ਕਿਸੇ ਲਈ ਕਦੇ ਬੰਦ ਹੁੰਦਾ ਹੈ। ਉਹ ਦਰਵਾਜ਼ਾ ਖੁੱਲ੍ਹਾ ਹੈ। ਜੇਕਰ ਤੂੰ ਮੇਰੀ ਗੱਲ ਮੰਨੇ ਤਾਂ ਧੰਨ ਧੰਨ ਗੁਰੂ ਪਾਤਸ਼ਾਹ ਅਮਰਦਾਸ ਜੀ ਗੋਇੰਦਵਾਲ ਵਿਖੇ ਬਿਰਾਜਮਾਨ ਹਨ। ਤੂੰ ਉਹਨਾਂ ਦੇ ਕੋਲ ਜਾ ਤੇ ਜਾ ਕੇ ਬੇਨਤੀ ਕਰ, ਤੈਨੂੰ ਪੂਰਾ ਹੀ ਵੇਖੀਂ ਆਰਾਮ ਆ ਜਾਵੇਗਾ। ਤੂੰ ਮੇਰੇ ਕਹਿਣ ਤੇ ਨਾ ਜਾਈਂ, ਆਪਣੇ ਮਨ ਕਰਕੇ ਜਾਈਂ। ਪਹਿਲਾਂ ਮਨ ਵਿੱਚ ਸ਼ਰਧਾ ਧਾਰ, ਫਿਰ ਤੈਨੂੰ ਜ਼ਰੂਰ ਆਰਾਮ ਆ ਜਾਵੇਗਾ। ਉਸ ਦੇ ਮਨ ਵਿੱਚ ਸ਼ਰਧਾ ਬਣ ਗਈ ਤੇ ਉਹ ਆਪਣੇ ਪਰਿਵਾਰ ਨੂੰ ਕਹਿਣ ਲੱਗਾ, ਚਲੋ ਇੱਕ ਦਿਨ ਮਰਨਾ ਤਾਂ ਹੈ, ਆਪਾਂ ਸਾਰੇ ਹੀ ਗੁਰੂ ਦੇ ਦਰਸ਼ਨ ਕਰਨ ਦੇ ਲਈ ਜਾਂਦੇ ਹਾਂ। ਫਿਰ ਸਾਰੇ ਹੀ ਪਰਿਵਾਰ ਵਾਲੇ ਇੱਕ ਦਿਨ ਗੁਰਦੁਆਰਾ ਗੋਇੰਦਵਾਲ ਸਾਹਿਬ ਵਿਖੇ ਪਹੁੰਚ ਗਏ। ਉੱਥੇ ਕੀਰਤਨ ਹੋ ਰਿਹਾ ਸੀ, ਸੰਗਤਾਂ ਵੀ ਬੈਠੀਆਂ ਸਨ ਤੇ ਬੇਨਤੀਆਂ ਕਰ ਰਹੀਆਂ ਸਨ। ਗੁਰੂ ਜੀ ਸੰਗਤਾਂ ਨੂੰ ਖੁਸ਼ੀਆਂ ਬਖਸ਼ ਰਹੇ ਸਨ। ਦੂਸਰੇ ਪਾਸੇ ਬਾਉਲੀ ਸਾਹਿਬ ਦੀ ਸੇਵਾ ਚੱਲ ਰਹੀ ਸੀ। ਸਿੱਖ ਉਹ ਮਹਿੰਗਾ ਮੱਲ ਜਿਹੜਾ ਸੀ ਵੇਖ ਕੇ ਹੈਰਾਨ ਹੋ ਗਿਆ। ਇੰਨੀ ਸੰਗਤ ਪੰਡਾਲ ਵਿੱਚ ਬੈਠੀ ਹੈ ਤੇ ਇੰਨੀ ਜ਼ਿਆਦਾ ਸੰਗਤ ਸੇਵਾ ਵੀ ਕਰ ਰਹੀ ਹੈ। ਕੋਈ ਨਾ ਕੋਈ ਤਾਂ ਗੱਲਬਾਤ ਹੈ ਇੱਥੇ ਗੁਰੂ ਦੇ ਵਿੱਚ, ਇੱਥੇ ਕੁਝ ਤਾਂ ਕੁਝ ਜ਼ਰੂਰ ਹੈ ਜਿਹੜੀ ਇੰਨੀ ਸੰਗਤ ਇੱਥੇ ਮੌਜੂਦ ਹੈ ਤੇ ਗੁਰੂ ਜੀ ਦੇ ਦਰਸ਼ਨ ਕਰ ਰਹੀ ਹੈ। ਉਹਦੇ ਮਨ ਨੂੰ ਕੁਝ ਸ਼ਾਂਤੀ ਜਿਹੀ ਮਿਲੀ। ਪਹਿਲਾ ਦਿਨ ਹੋਇਆ, ਮਹਿੰਗਾ ਮੱਲ ਨੂੰ ਗੁਰੂ ਜੀ ਦੇ ਕੋਲ ਬੇਨਤੀ ਕਰਨ ਦਾ ਸਮਾਂ ਨਾ ਮਿਲਿਆ, ਕਿਉਂਕਿ ਸੰਗਤ ਬਹੁਤ ਸਾਰੀ ਸੀ ਬੇਨਤੀਆਂ ਕਰਨ ਦੇ ਲਈ। ਸਾਰੇ ਉੱਥੇ ਹੀ ਰਹੇ ਤੇ ਜਦ ਦੂਸਰਾ ਦਿਨ ਹੋਇਆ, ਸੰਗਤ ਜੀ ਨੂੰ ਗੁਰੂ ਜੀ ਦੇ ਕੋਲ ਬੇਨਤੀਆਂ ਕਰ ਰਹੀ ਸੀ। ਮਹਿੰਗਾ ਮੱਲ ਨੇ ਸੋਚਿਆ, ਅੱਜ ਫੇਰ ਬੇਨਤੀ ਕਰਨ ਦਾ ਸਮਾਂ ਹੀ ਨਹੀਂ ਲੱਗਣਾ ਲੱਗਦਾ, ਚਲੋ ਸੇਵਾ ਹੀ ਕਰ ਲੈਂਦੇ ਹਾਂ। ਫਿਰ ਤੀਸਰਾ ਦਿਨ ਆ ਗਿਆ ਤੇ ਸਾਧ ਸੰਗਤ ਜੀ, ਮਹਿੰਗਾ ਮੱਲ ਨੇ ਕੋਈ ਵੀ ਕਾਹਲੀ ਨਹੀਂ ਕੀਤੀ। ਜਿਨ੍ਹਾਂ ਨੇ ਕੁਝ ਪ੍ਰਾਪਤ ਕਰਨਾ ਹੁੰਦਾ ਹੈ ਉਹ ਕਦੇ ਵੀ ਕਾਹਲੇ ਨਹੀਂ ਪੈਂਦੇ, ਮਨ ਵਿੱਚ ਹੀ ਗੁਰੂ ਪ੍ਰਤੀ ਪ੍ਰੇਮ ਰੱਖ ਕੇ ਸੇਵਾ ਕਰਦੇ ਹਨ। ਫਿਰ ਗੁਰੂ ਜੀ ਵੀ ਉਹਨਾਂ ਦੀ ਸੇਵਾ ਵੇਖ ਕੇ ਖੁਸ਼ ਹੋ ਜਾਂਦੇ ਹਨ ਕਿ ਸਿੱਖ ਮੇਰੀ ਯਾਦ ਦੇ ਨਾਲ ਜੁੜਿਆ ਹੈ। ਹੁਣ ਗੁਰੂ ਜੀ ਦੇ ਕੋਲ ਬੇਨਤੀ ਕਰਨ ਦਾ ਸਮਾਂ ਆ ਗਿਆ। ਸੇਠ ਮਹਿੰਗਾ ਮੱਲ ਗੁਰੂ ਜੀ ਦੇ ਸਾਹਮਣੇ ਬੈਠਾ ਸੀ। ਗੁਰੂ ਜੀ ਨੇ ਨੇਤਰ ਖੋਲ੍ਹੇ ਤੇ ਸੇਠ ਉੱਪਰ ਦ੍ਰਿਸ਼ਟੀ ਪਾਈ ਤੇ ਪੁੱਛਣ ਲੱਗੇ, ਭਾਈ ਸਾਹਿਬ ਤੁਸੀਂ ਕਿੱਥੋਂ ਆਏ ਹੋ ਤੇ ਕਿਵੇਂ ਆਏ ਹੋ? ਸੇਠ ਮਹਿੰਗਾ ਮੱਲ ਜੀ ਕਹਿਣ ਲੱਗੇ, ਗੁਰੂ ਜੀ ਮੈਂ ਲਾਹੌਰ ਤੋਂ ਆਇਆ ਹਾਂ।
ਮਹਿੰਗਾ ਮੱਲ ਮੇਰਾ ਨਾਮ ਹੈ। ਸਤਿਗੁਰ, ਮੈਂ ਤੁਹਾਡੇ ਦਰਸ਼ਨਾਂ ਵਾਸਤੇ ਆਇਆ ਹਾਂ। ਜਦੋਂ ਮਹਿੰਗਾ ਮੱਲ ਨੇ ਇਹ ਕਿਹਾ, ਮੈਂ ਤੁਹਾਡੇ ਦਰਸ਼ਨਾਂ ਵਾਸਤੇ ਆਇਆ ਹਾਂ, ਤਾਂ ਪਿੱਛੋਂ ਉਸਦੀ ਘਰਵਾਲੀ ਬੈਠੀ ਸੀ। ਉਹ ਝਟਪਟ ਬੋਲੀ, ਜੀ ਬੜੇ ਦੁਖੀ ਹਾਂ, ਤੁਸੀਂ ਬਿਮਾਰ ਹੋ, ਸਾਰਾ ਸਰੀਰ ਤੁਹਾਡਾ ਦੁਖਦਾ ਹੈ, ਬਹੁਤ ਹੀ ਜੜੀਆਂ ਬੂਟੀਆਂ ਵੀ ਕਰਵਾ ਲਈਆਂ, ਪਰ ਤੁਹਾਨੂੰ ਤਾਂ ਕੋਈ ਆਰਾਮ ਨਹੀਂ ਆਇਆ। ਤੁਸੀਂ ਆਪਣੇ ਦੁੱਖ ਦੀ ਬੇਨਤੀ ਕਰੋ, ਦਰਸ਼ਨਾਂ ਦੀ ਬੇਨਤੀ ਅਸੀਂ ਫੇਰ ਕਦੇ ਕਰ ਲਵਾਂਗੇ। ਸੇਠ ਨੇ ਇਸ਼ਾਰਾ ਕੀਤਾ ਕਿ ਤੂੰ ਚੁੱਪ ਕਰ। ਗੁਰੂ ਜੀ ਨੇ ਫਿਰ ਪੁੱਛਿਆ, ਭਾਈ ਗੁਰਮੁਖੋ, ਕਿਵੇਂ ਆਏ ਹੋ? ਫਿਰ ਮਹਿੰਗਾ ਮੱਲ ਜੀ ਕਹਿਣ ਲੱਗੇ, ਗੁਰੂ ਜੀ, ਆਪ ਜੀ ਦੇ ਦਰਸ਼ਨਾਂ ਦੇ ਲਈ ਆਏ ਹਾਂ। ਗੁਰੂ ਜੀ, ਮੇਰੇ ਤੇ ਕਿਰਪਾ ਕਰੋ, ਮੈਨੂੰ ਸਿੱਖੀ ਦੀ ਦਾਤ ਬਖਸ਼ੋ। ਕਹਿੰਦੇ ਕਿ ਸਿੱਖੀ ਤਾਂ ਬਹੁਤ ਮਹਿੰਗੇ ਮੁੱਲ ਪ੍ਰਾਪਤ ਹੁੰਦੀ ਹੈ। ਫਿਰ ਮਹਿੰਗਾ ਮੱਲ ਨੇ ਗੁਰੂ ਜੀ ਦੇ ਚਰਨਾਂ ਵਿੱਚ ਸਿਰ ਰੱਖ ਕੇ ਬੇਨਤੀ ਕੀਤੀ, ਗੁਰੂ ਜੀ, ਮੈਂ ਆਪ ਜੀ ਦੇ ਚਰਨਾਂ ਵਿੱਚ ਰਹਿਣਾ ਚਾਹੁੰਦਾ ਹਾਂ, ਤੁਸੀਂ ਮੈਨੂੰ ਆਪਣੀ ਚਰਨ ਪਾਹੁਲ ਬਖਸ਼ੋ। ਫਿਰ ਉਸ ਨੂੰ ਧੰਨ ਧੰਨ ਗੁਰੂ ਅਮਰਦਾਸ ਜੀ ਨੇ ਵਾਹਿਗੁਰੂ ਮੰਤਰ ਬਖਸ਼ਿਆ। ਗੁਰੂ ਜੀ ਨੇ ਉਸ ਨੂੰ ਬਚਨ ਕਰਨ ਲੱਗੇ ਕਿ ਹੁਣ ਤੂੰ ਸਿੱਖ ਬਣ ਗਿਆ ਹੈ, ਬਚਨ ਮੰਨਣਾ ਤਾਂ ਸਿੱਖ ਦਾ ਪਹਿਲਾ ਫਰਜ਼ ਹੁੰਦਾ ਹੈ। ਹੁਣ ਤੂੰ ਇੱਥੇ ਹੀ ਰਹਿ ਕੇ ਸੇਵਾ ਸਿਮਰਨ ਕਰ। ਫਿਰ ਉਸ ਸਮੇਂ ਮਹਿੰਗਾ ਮੱਲ ਨੇ ਗੁਰੂ ਜੀ ਨੂੰ ਸੱਤ ਬਚਨ ਕਿਹਾ। ਜਦੋਂ ਉੱਠ ਕੇ ਸਾਰਾ ਹੀ ਪਰਿਵਾਰ ਬਾਹਰ ਆਇਆ ਤਾਂ ਪਤਨੀ ਫਿਰ ਕਹਿਣ ਲੱਗੀ, ਤੁਸੀਂ ਗੁਰੂ ਜੀ ਤੋਂ ਸਿੱਖੀ ਦੀ ਦਾਤ ਮੰਗ ਰਹੇ ਸੀ, ਤੁਸੀਂ ਆਪਣੀ ਬਿਮਾਰੀ ਦੀ ਬੇਨਤੀ ਕਰਨੀ ਸੀ। ਉਹ ਕਹਿੰਦਾ, ਜਦੋਂ ਇੱਥੇ ਗੁਰੂ ਜੀ ਦੇ ਅੱਗੇ ਬੇਨਤੀ ਕੀਤੀ, ਸੇਵਾ ਕੀਤੀ ਜਾਂ ਦਰਸ਼ਨ ਕੀਤੇ, ਤਾਂ ਮੈਨੂੰ ਇੰਜ ਮਹਿਸੂਸ ਹੋਇਆ ਕਿ ਮੈਨੂੰ ਕੋਈ ਵੀ ਰੋਗ ਨਹੀਂ ਹੈ, ਮੈਂ ਬਿਲਕੁਲ ਠੀਕ ਠਾਕ ਹੋ ਚੁੱਕਾ ਹਾਂ ਤੇ ਮੇਰਾ ਦਰਦ ਵੀ ਠੀਕ ਹੋ ਗਿਆ ਹੈ। ਪਹਿਲਾਂ ਮੈਨੂੰ ਮੌਤ ਦਿਖਾਈ ਦਿੰਦੀ ਸੀ, ਹੁਣ ਤਾਂ ਮੈਨੂੰ ਇੰਜ ਮਹਿਸੂਸ ਹੁੰਦਾ ਹੈ ਕਿ ਮੇਰੀ ਉਮਰ ਅਜੇ ਬਹੁਤ ਲੰਮੀ ਹੈ। ਗੁਰੂ ਜੀ ਦੀ ਦ੍ਰਿਸ਼ਟੀ ਪੈਣ ਦੇ ਨਾਲ ਹੀ ਮੇਰਾ ਰੋਗ ਠੀਕ ਹੋ ਗਿਆ ਹੈ। ਇਸ ਕਰਕੇ ਮੈਂ ਗੁਰੂ ਜੀ ਦੀ ਸਿੱਖੀ ਦੀ ਦਾਤ ਮੰਗੀ ਹੈ। ਹੁਣ ਮਹਿੰਗਾ ਮੱਲ ਦਾ ਪਰਿਵਾਰ ਘਰੇ ਚਲਿਆ ਗਿਆ ਤੇ ਮਹਿੰਗਾ ਮੱਲ ਉੱਥੇ ਹੀ ਲੰਗਰ ਵਿੱਚ ਸੇਵਾ ਕਰਨ ਲੱਗਾ। ਮਹਿੰਗਾ ਮੱਲ ਜੀ ਗੁਰੂ ਜੀ ਦੇ ਹੁਕਮ ਅਨੁਸਾਰ 2.5 ਸਾਲ ਸੇਵਾ ਕਰਦੇ ਰਹੇ। ਸਮਾਂ ਪਿਆ ਤੇ ਇੱਕ ਵਾਰ ਮਹਿੰਗਾ ਮੱਲ ਦਾ ਪਰਚਾ ਪੈ ਗਿਆ। ਗੁਰੂ ਜੀ ਨੇ ਉਸ ਦੀ ਪ੍ਰੀਖਿਆ ਲੈਣੀ ਚਾਹੀ ਕਿ ਇਹ ਇੱਕ ਪੱਕਾ ਸਿੱਖ ਹੈ ਜਾਂ ਕੱਚਾ ਸਿੱਖ। ਮਹਿੰਗਾ ਮੱਲ ਦੀ ਸ਼ਾਮ ਨੂੰ ਗੁਰੂ ਘਰ ਦੇ ਵਿੱਚ ਇਹ ਡਿਊਟੀ ਹੁੰਦੀ ਸੀ ਕਿ ਜਿਹੜਾ ਵੀ ਪ੍ਰਸ਼ਾਦਾ ਸ਼ਾਮ ਨੂੰ ਵੱਧ ਜਾਂਦਾ ਸੀ, ਉਸ ਦੀ ਬੇਅਦਬੀ ਨਾ ਹੋਵੇ, ਉਸ ਨੂੰ ਦਰਿਆ ਵਿੱਚ ਪਾ ਕੇ ਆਉਣਾ ਹੁੰਦਾ ਸੀ, ਤਾਂ ਕਿ ਉੱਥੇ ਅੰਨ ਦੀ ਬੇਅਦਬੀ ਨਾ ਹੋਵੇ ਤੇ ਮਛਲੀਆਂ ਵਗੈਰਾ ਖਾ ਲੈਣ। ਇੱਕ ਦਿਨ ਮਹਿੰਗਾ ਮੱਲ ਸਾਰਾ ਹੀ ਬਚਿਆ ਹੋਇਆ ਪਦਾਰਥ ਲੱਦ ਕੇ ਦਰਿਆ ਦੇ ਕੰਢੇ ਪਹੁੰਚਾਉਣ ਦੇ ਲਈ ਜਾ ਰਿਹਾ ਸੀ। ਰਸਤੇ ਦੇ ਵਿੱਚ ਉਸ ਨੂੰ 3-4 ਆਦਮੀ ਦਿਖਾਈ ਦਿੱਤੇ। ਮਹਿੰਗਾ ਮੱਲ ਨੇ ਸੋਚਿਆ ਕਿ ਇਹ ਰਸਤਾ ਤਾਂ ਗੁਰੂ ਘਰ ਵੱਲ ਨੂੰ ਜਾਂਦਾ ਹੈ, ਗੁਰੂ ਜੀ ਦੇ ਸਿੱਖ ਹੀ ਹੋਣਗੇ, ਪਰ ਉਹ ਤਿੰਨੇ ਚੋਰ ਸਨ। ਮਹਿੰਗਾ ਮੱਲ ਨੇ ਉਹਨਾਂ ਨੂੰ ਗੁਰੂ ਦੇ ਸਿੱਖ ਸਮਝ ਕੇ ਰੋਕ ਕੇ ਪੁੱਛਿਆ, ਤੁਸੀਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਹੋ? ਉਹ ਕਹਿੰਦੇ, ਅਸੀਂ ਗੁਰੂ ਜੀ ਦੇ ਕੋਲ ਜਾ ਰਹੇ ਹਾਂ। ਉਹ ਕਹਿੰਦਾ ਕਿ ਉੱਥੇ ਲੰਗਰ ਵਿੱਚ ਕੋਈ ਜਲ ਪਾਣੀ ਨਹੀਂ ਹੈ, ਤੁਸੀਂ ਇੱਥੇ ਹੀ ਬੈਠੋ, ਮੈਂ ਤੁਹਾਨੂੰ ਜਲ ਪਾਣੀ ਛਕਾ ਦਿੰਦਾ ਹਾਂ, ਫਿਰ ਤੁਸੀਂ ਚਲੇ ਜਾਇਓ।
ਉਹਨਾਂ ਚੋਰਾਂ ਨੇ ਸੋਚਿਆ ਕਿ ਸ਼ਾਇਦ ਇਹਨੇ ਸਾਨੂੰ ਪਹਿਚਾਣ ਲਿਆ ਹੈ, ਜਦੋਂ ਅਸੀਂ ਚੋਰੀ ਕਰ ਰਹੇ ਸੀ ਜਾਂ ਅਸੀਂ ਫੜੇ ਨਾ ਜਾਈਏ, ਹੁਣ ਆਪਾਂ ਕੀ ਕਰੀਏ? ਉਹਨਾਂ ਵਿੱਚੋਂ ਇੱਕ ਚੋਰ ਕਹਿਣ ਲੱਗਾ, ਕਰਨਾ ਕੀ ਹੈ, ਜਦੋਂ ਆਪਾਂ ਇਸ ਨੂੰ ਮਾਰ ਹੀ ਦੇਵਾਂਗੇ ਤਾਂ ਫਿਰ ਇਹ ਸਾਡਾ ਨਾਮ ਕਿੱਥੇ ਲਿਆ ਆਵੇਗਾ? ਦੂਸਰਾ ਚੋਰ ਬੋਲਿਆ, ਆਪਾਂ ਇਸ ਨੂੰ ਮਾਰਨਾ ਨਹੀਂ ਹੈ, ਇਸ ਨੇ ਸਾਨੂੰ ਬਹੁਤ ਹੀ ਸ਼ਰਧਾ ਦੇ ਨਾਲ ਪ੍ਰਸ਼ਾਦਾ ਛਕਾਇਆ ਹੈ। ਇਸ ਤਰ੍ਹਾਂ ਉਹਨਾਂ ਤਿੰਨਾਂ ਨੇ ਕੀ ਕੀਤਾ ਕਿ ਮਹਿੰਗਾ ਮੱਲ ਨੂੰ ਬੰਨ੍ਹ ਕੇ ਟੋਏ ਵਿੱਚ ਲਮਕਾ ਦਿੱਤਾ, ਪਰ ਉਹ ਸਿੱਖ ਨੇ ਰੌਲਾ ਨਹੀਂ ਪਾਇਆ ਤੇ ਉਹ ਸਿਮਰਨ ਹੀ ਕਰਦਾ ਰਿਹਾ। ਚੋਰ ਉਸ ਨੂੰ ਬੰਨ੍ਹ ਕੇ ਚਲੇ ਗਏ। ਹੁਣ ਉਹ ਚੋਰ ਸੰਗਤ ਵਿੱਚ ਪਿੱਛੇ ਬੈਠੇ ਸਨ, ਇੱਧਰ ਉੱਧਰ ਵੇਖ ਰਹੇ ਸਨ ਕਿ ਮਾਇਆ ਕਿਸ ਤਰ੍ਹਾਂ ਚੁਰਾਉਣੀ ਹੈ ਤੇ ਭੱਜਣਾ ਕਿੱਥੋਂ ਦੀ ਹੈ। ਅੰਤਰਜਾਮੀ ਗੁਰੂ ਜੀ ਸਭ ਜਾਣਦੇ ਹੋਏ ਬਚਨ ਕਰਨ ਲੱਗੇ ਕਿ ਜਿਹੜੇ ਰਾਤ ਤਿੰਨ ਜਾਣੇ ਆਏ ਸੀ ਪਿੱਛੇ ਬੈਠੇ ਹਨ, ਉਹਨਾਂ ਨੂੰ ਬੁਲਾਓ। ਉਹ ਤਿੰਨੇ ਚੋਰ ਗੁਰੂ ਜੀ ਦੇ ਕੋਲ ਆਏ ਤੇ ਕਹਿਣ ਲੱਗੇ, ਗੁਰੂ ਜੀ ਅਸੀਂ ਤਾਂ ਪਿੱਛੇ ਬਹੁਤ ਆਨੰਦ ਵਿੱਚ ਬੈਠੇ ਹਾਂ। ਉਹਨਾਂ ਦੀ ਗੱਲ ਸੁਣ ਕੇ ਗੁਰੂ ਜੀ ਬਚਨ ਕਰਨ ਲੱਗੇ ਕਿ ਆਨੰਦ ਵਿੱਚ ਤਾਂ ਉਹ ਵੀ ਬਹੁਤ ਹੈ ਜਿਸ ਨੂੰ ਤੁਸੀਂ ਰਾਤ ਧਰਤੀ ਵਿੱਚ ਗੱਡ ਕੇ ਆਏ ਹੋ। ਗੁਰੂ ਜੀ ਦਾ ਇਹ ਬਚਨ ਸੁਣ ਕੇ ਚੋਰ ਬਹੁਤ ਜ਼ਿਆਦਾ ਡਰ ਗਏ ਤੇ ਫਿਰ ਉਹਨਾਂ ਨੂੰ ਪਤਾ ਲੱਗਾ ਕਿ ਜਿਸ ਨੂੰ ਉਹ ਦੱਬ ਕੇ ਆਏ ਹਨ ਉਹ ਗੁਰੂ ਜੀ ਦਾ ਹੀ ਸਿੱਖ ਹੋਵੇਗਾ। ਰਾਤ ਇੱਥੇ ਵਾਪਸ ਨਹੀਂ ਆਇਆ ਤਾਂ ਗੁਰੂ ਜੀ ਨੂੰ ਪਤਾ ਲੱਗ ਗਿਆ ਹੈ। ਫਿਰ ਗੁਰੂ ਅਮਰਦਾਸ ਜੀ ਨੇ ਉਹਨਾਂ ਤਿੰਨਾਂ ਨੂੰ ਚੋਰਾਂ ਨੂੰ ਨਾਲ ਲਿਆ ਤੇ ਮਹਿੰਗਾ ਮੱਲ ਦੇ ਕੋਲ ਪਹੁੰਚ ਗਏ। ਗੁਰੂ ਜੀ ਦੇ ਸਿੱਖਾਂ ਨੇ ਆਵਾਜ਼ ਦਿੱਤੀ, ਮਹਿੰਗਾ ਮੱਲ ਜੀ, ਗੁਰੂ ਜੀ ਆਏ ਹਨ। ਪਰ ਮਹਿੰਗਾ ਮੱਲ ਦੀ ਸਮਾਧੀ ਲੱਗੀ ਹੋਈ ਸੀ। ਫਿਰ ਗੁਰੂ ਜੀ ਨੇ ਬਾਬਾ ਬੁੱਢਾ ਸਾਹਿਬ ਨੂੰ ਬਚਨ ਕੀਤੇ ਕਿ ਇਹਨਾਂ ਦੇ ਕੰਨ ਦੇ ਕੋਲ ਤਿੰਨ ਵਾਰ ਸਤਨਾਮ ਸ਼੍ਰੀ ਵਾਹਿਗੁਰੂ ਜੀ ਦੀ ਆਵਾਜ਼ ਦਿਓ, ਫਿਰ ਉਹਨਾਂ ਦੀ ਸਮਾਧੀ ਖੁੱਲੇਗੀ। ਤੇ ਜਦੋਂ ਨੇਤਰ ਖੋਲ ਕੇ ਉਸਨੇ ਵੇਖਿਆ ਕਿ ਗੁਰੂ ਜੀ ਦੇ ਉਸ ਨੂੰ ਦਰਸ਼ਨ ਹੋ ਗਏ ਤਾਂ ਮਹਿੰਗਾ ਮੱਲ ਵੈਰਾਗ ਕਰਨ ਲੱਗੇ। ਗੁਰੂ ਜੀ ਤੁਸੀਂ ਆਪ ਚੱਲ ਕੇ ਆਏ ਹੋ, ਜੇ ਪਤਾ ਤੁਹਾਨੂੰ ਲੱਗ ਹੀ ਗਿਆ ਸੀ ਮੈਨੂੰ ਚੋਰਾਂ ਨੇ ਇੱਥੇ ਗੱਡਿਆ ਹੋਇਆ ਹੈ ਤਾਂ ਤੁਸੀਂ ਸਿੱਖਾਂ ਨੂੰ ਭੇਜ ਦਿੰਦੇ। ਗੁਰੂ ਜੀ ਬਚਨ ਕਰਨ ਲੱਗੇ, ਸਿੱਖਾ ਜਿਹੜੇ ਮੇਰੇ ਪਾਏ ਹੋਏ ਪਰਚਿਆਂ ਵਿੱਚੋਂ ਪਾਸ ਹੋ ਜਾਂਦੇ ਹਨ ਉਹਨਾਂ ਦੇ ਕੋਲ ਫਿਰ ਮੈਂ ਆਪ ਹੀ ਜਾਂਦਾ ਹਾਂ, ਸਿੱਖਾਂ ਨੂੰ ਨਹੀਂ ਭੇਜਦਾ, ਉਹਨਾਂ ਦੀ ਫਿਰ ਮੈਂ ਆਪ ਹੀ ਪੈਜ ਰੱਖਦਾ ਹਾਂ। ਗੁਰੂ ਜੀ ਕਹਿੰਦੇ ਹਨ ਕਿ ਜਿਹੜੇ ਹੱਥਾਂ ਦੇ ਨਾਲ ਤੁਸੀਂ ਇਸ ਨੂੰ ਦੱਬਿਆ ਸੀ ਉਹਨਾਂ ਹੀ ਹੱਥਾਂ ਦੇ ਨਾਲ ਇਸ ਨੂੰ ਬਾਹਰ ਕੱਢੋ। ਤਾਂ ਫਿਰ ਗੁਰੂ ਜੀ ਨੇ ਮਹਿੰਗਾ ਮੱਲ ਨੂੰ ਗਲ ਦੇ ਨਾਲ ਲਾਇਆ ਤੇ ਮਹਿੰਗਾ ਮੱਲ ਬਹੁਤ ਹੀ ਵੈਰਾਗ ਕਰਨ ਲੱਗਾ। ਫਿਰ ਮਹਿੰਗਾ ਮੱਲ ਨੂੰ ਗੁਰੂ ਜੀ ਪੁੱਛਣ ਲੱਗੇ ਕਿ ਇਹਨਾਂ ਨੇ ਜਿਨ੍ਹਾਂ ਨੇ ਤੈਨੂੰ ਸਾਰੀ ਰਾਤ ਟੋਏ ਦੇ ਵਿੱਚ ਦੱਬ ਛੱਡਿਆ ਹੈ, ਦੱਸ ਇਹਨਾਂ ਨੂੰ ਕਿਹੜੀ ਸਜ਼ਾ ਦਿੱਤੀ ਜਾਵੇ? ਤਾਂ ਮਹਿੰਗਾ ਮੱਲ ਨੇ ਕਿਹਾ ਕਿ ਅਸੀਂ ਤੁਹਾਡੇ ਸੇਵਕ ਹਾਂ, ਤੁਸੀਂ ਗੁਰੂ ਹੋ, ਤੁਹਾਡਾ ਜੋ ਵੀ ਹੁਕਮ ਹੋਵੇ ਉਹੀ ਸਜ਼ਾ ਦੇ ਦਿਓ। ਦੂਜੀ ਵਾਰ ਗੁਰੂ ਜੀ ਨੇ ਫਿਰ ਪੁੱਛਿਆ, ਨਹੀਂ ਤੂੰ ਦੱਸ ਇਹਨਾਂ ਨੂੰ ਕਿਹੜੀ ਸਜ਼ਾ ਦਿੱਤੀ ਜਾਵੇ? ਉਹ ਫਿਰ ਕਹਿਣ ਲੱਗਾ, ਗੁਰੂ ਜੀ ਆਪ ਜੀ ਦਾ ਹੁਕਮ ਹੈ। ਤੀਸਰਾ ਬਚਨ ਗੁਰੂ ਜੀ ਨੇ ਕਿਹਾ, ਦੱਸ ਮਹਿੰਗਾ ਮੱਲ ਇਹਨਾਂ ਨੂੰ ਕਿਹੜੀ ਸਜ਼ਾ ਦਿੱਤੀ ਜਾਵੇ? ਤਾਂ ਮਹਿੰਗਾ ਮੱਲ ਨੇ ਕਿਹਾ ਕਿ ਗੁਰੂ ਜੀ ਕਿਰਪਾ ਕਰੋ, ਇਹਨਾਂ ਨੂੰ ਵੀ ਸਿੱਖੀ ਦੀ ਦਾਤ ਬਖਸ਼ ਦਿਓ।
ਹੁਣ ਤਿੰਨੇ ਚੋਰ ਵੀ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਏ ਤੇ ਆਪਣੀ ਭੁੱਲ ਮੰਗਣ ਲੱਗੇ। ਸਾਧ ਸੰਗਤ ਜੀ, ਗੁਰੂ ਜੀ ਬਚਨ ਕਰਦੇ ਹਨ ਕਿ ਸਾਨੂੰ ਵੀ ਆਪਣੇ ਅੰਦਰ ਝਾਤ ਮਾਰ ਕੇ ਵੇਖ ਲੈਣਾ ਚਾਹੀਦਾ ਹੈ ਕਿ ਅਸੀਂ ਗੁਰੂ ਦੀ ਯਾਦ ਵਿੱਚ ਕਿੰਨੇ ਕੁ ਬੈਠੇ ਹਾਂ। ਤੇ ਸਾਧ ਸੰਗਤ ਜੀ, ਮਿਹਨਤ ਦੇ ਨਾਲ ਨਾਲ ਸਾਨੂੰ ਸਬਰ ਦੀ ਵੀ ਬਹੁਤ ਲੋੜ ਹੈ। ਸਾਧ ਸੰਗਤ ਜੀ, ਹਮੇਸ਼ਾ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਜੁੜੇ ਰਹੋ। ਜੇਕਰ ਜ਼ਿੰਦਗੀ ਦੇ ਵਿੱਚ ਜ਼ਿਆਦਾ ਰੁਝੇਵੇਂ ਹਨ ਤਾਂ ਘੱਟੋ ਘੱਟ 10-15 ਮਿੰਟ ਹੀ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਲਈ ਸਮਾਂ ਜ਼ਰੂਰ ਕੱਢੋ। ਆਪਾਂ ਵੀ ਆਪਣੀ ਜ਼ਿੰਦਗੀ ਦਾ ਪੱਕਾ ਨਿਯਮ ਬਣਾ ਲਈਏ ਕਿ ਜ਼ਿੰਦਗੀ ਵਿੱਚ ਜਿੰਨੇ ਮਰਜ਼ੀ ਰੁਝੇਵੇਂ ਹੋਣ, ਰਾਤ ਨੂੰ ਸੌਣ ਤੋਂ ਪਹਿਲਾਂ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨਾਲ ਜੁੜ ਜਾਣਾ ਚਾਹੀਦਾ ਹੈ। ਜੇਕਰ ਤੁਸੀਂ ਕਿਸੇ ਬਾਣੀ ਦਾ ਜਾਪ ਕਰਦੇ ਹੋ ਤਾਂ ਉਸ ਨੂੰ ਨਿਰੰਤਰ ਚਲਾਈ ਰੱਖੋ। ਨਾਲ ਹੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ sukhmani sahib ਦਾ ਜਾਪ ਹਰ ਐਤਵਾਰ ਨੂੰ ਜੇਕਰ ਤੁਸੀਂ ਕਰ ਲੈਂਦੇ ਹੋ ਤਾਂ ਬਹੁਤ ਹੀ ਵਧੀਆ ਹੋਵੇਗਾ। ਜੇਕਰ ਤੁਸੀਂ sukhmani sahib ਜੀ ਦੇ ਨਾਲ ਮੂਲ ਮੰਤਰ ਦਾ ਜਾਪ 108 ਮਣਕੇ ਮਾਲਾ ਦੇ ਅੰਮ੍ਰਿਤ ਵੇਲੇ ਸ਼ੁਰੂ ਕਰ ਦਿਓ ਤੇ ਇੱਕ ਮਾਲਾ ਤੁਸੀਂ ਰਾਤ ਨੂੰ ਜਾਪ ਲਓ, ਤਾਂ ਇੱਕ ਮਾਲਾ ਤੁਸੀਂ ਰਾਤ ਨੂੰ ਜਪ ਲਿਓ, ਤਾਂ ਤੁਸੀਂ ਵੇਖਣਾ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਜ਼ਿੰਦਗੀ ਦੀਆਂ ਸਾਰੀਆਂ ਹੀ ਸੁੱਖ ਸਹੂਲਤਾਂ ਮਿਲ ਜਾਣਗੀਆਂ ਤੇ ਤੁਸੀਂ ਆਪਣੇ ਪਰਮਾਤਮਾ ਦੇ ਨਾਲ ਵੀ ਜੁੜ ਜਾਓਗੇ ਤੇ ਵੇਖਣਾ ਕਿ ਤੁਹਾਡੇ ਤਨ ਮਨ ਧਨ ਦੇ ਸਾਰੇ ਹੀ ਰੋਗ ਦੂਰ ਹੋ ਜਾਣਗੇ, ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਪਰਮਾਤਮਾ ਜੀ ਤੁਹਾਡੇ ਤੇ ਤੁਹਾਡੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।